ਹਾਂਜੀ ਭਾਜੀ, ਕੀ ਮਾਮਲਾ ਸੀ ਤੇ?
ਸਾਡੇ ਜੀ ਛਾਬੜਾ ਇੰਡਸਟਰੀ ਘੁਬਾਏ ਸਾਡੀ ਰਾਈਸ ਮਿਲ ਹੈ ਜੀ, ਉੱਥੇ ਸਾਡੇ ਚਾਵਲਾਂ ਦੀ ਚੋਰੀ ਹੋਈ ਸੀਗੀ 18 ਤੋਂ 19 ਤਰੀਕ ਦੇ ਦਰਮਿਆਨੀ ਰਾਤ ਨੂੰ।
ਕਿੰਨਾ ਮਾਲ ਲੈ ਗਿਆ ਜੀ?
305 ਗੱਟਾ ਸਾਡਾ ਚੋਰੀ ਹੋਇਆ ਸੀਗਾ, ਜਿਹਦੇ ਵਿੱਚ 200 ਗੱਟਾ 50 ਕਿਲੋ ਵਾਲਾ ਤੇ 105 ਥੈਲੀਆਂ ਸਾਡੀਆਂ 30 ਕਿਲੋ ਵਾਲੀਆਂ ਚੋਰੀ ਹੋਈਆਂ ਸੀ।
ਅੱਜ ਪੁਲਿਸ ਦੇ ਵੱਲੋਂ ਗਰੋਹ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵੱਲੋਂ ਇੰਡਸਟਰੀ ਦੇ ਵਿੱਚ ਚੋਰੀ ਕੀਤੀ ਗਈ ਸੀ। ਕਿੰਨਾ ਕੁ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਬਹੁਤ ਸੰਤੁਸ਼ਟ ਹਾਂ ਜੀ ਅਸੀਂ। ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਪੂਰਾ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ, ਸਾਡੀ ਚੋਰੀ ਟਰੇਸ ਕੀਤੀ ਹੈ ਜੀ।
ਹੁਣ ਸਾਰਾ ਸਾਰਾ ਮਾਲ ਬਰਾਮਦ ਹੋ ਗਿਆ ਤੁਹਾਡਾ?
ਜਿਹਦੇ ਵਿੱਚ ਨਹੀਂ ਜੀ, ਟਰੇਸ ਹੋ ਗਿਆ ਜੀ। ਜਿਹੜਾ ਬਰਾਮਦ ਹੋਇਆ 105, ਸੌਰੀ, 150 ਗੱਟਾ 50 ਕਿਲੋ ਵਾਲਾ ਤੇ 20 ਥੈਲੀਆਂ 30 ਕਿਲੋ ਵਾਲੀ ਬਰਾਮਦ ਹੋਈਆਂ ਨੇ।
ਲਗਭਗ ਕਿੰਨੀ ਕੀਮਤ ਦਾ ਮਾਲ ਚੋਰੀ ਹੋਇਆ ਸੀਗਾ ਜੀ?
12 ਲੱਖ ਰੁਪਏ ਦੇ।
ਜੀ।
ਹਾਂਜੀ।
ਬਾਕੀ ਡਿਪਟੀ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਹੀ ਵਧੀਆ ਨਾਲ ਕਾਰਗੁਜ਼ਾਰੀ ਸੀ। ਬੜੀ ਜਲਦੀ ਇਹਨਾਂ ਨੇ ਚੋਰੀ ਟਰੇਸ ਕਰਾ ਦਿੱਤੀ। ਬੜੇ ਖੁਸ਼ ਹਾਂ ਅਸੀਂ ਇਹਨਾਂ ਤੋਂ।
ਜਿਹੜੇ ਵਿਅਕਤੀ ਸੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀ, ਕੀ ਇਹ ਤੁਹਾਡੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਹੋਰ?
ਨਹੀਂ ਜੀ।
ਨਹੀਂ ਜੀ, ਇਹ ਜੀਰੇ ਤੋਂ ਬਿਲੋਂਗ ਕਰਦਾ, ਥਾਣਾ ਸਿੰਘ ਚੋਰ।
ਜੀ।
ਕਾਫੀ ਪੁਰਾਣਾ ਚੋਰ ਹੈ, ਇਹਦੇ ਪਹਿਲੇ ਮੁਕੱਦਮੇ ਦਰਜ ਹੈ। ਇਹ ਪਹਿਲਾਂ ਆ ਕੇ ਰੈਕੀ ਕਰਦਾ ਹੈ, ਪੂਰਾ ਪਲਾਨ ਬਣਾਉਂਦਾ ਹੈ। ਇੱਕ ਦਿਨ ਪਹਿਲਾਂ 16 ਤਰੀਕ ਨੂੰ ਇਹ ਆ ਕੇ ਆਪਣੇ ਸ਼ੈਲਰ 'ਚ ਦੇਖ ਕੇ ਜਾਂਦਾ ਵੀ ਚਾਵਲ ਪਿਆ ਹੈ, ਪਿੱਛੋਂ ਵੜਦਾ, ਇੱਕ ਅੱਧੀ ਇੱਟ ਕੱਢਦਾ ਹੈ। ਉਸ ਤੋਂ ਬਾਅਦ ਫਿਰ ਇਹ 19 ਤਰੀਕ ਨੂੰ ਆਪਦਾ ਗੈਂਗ ਲੈ ਕੇ ਆਉਂਦਾ, ਨਾਲ ਗੱਡੀਆਂ ਲੈ ਕੇ ਆਉਂਦਾ ਹੈ, ਪਿੱਛੋਂ ਦੀਵਾਰ ਨੂੰ ਸੇਂਧ ਲਗਾ ਕੇ ਤੇ ਚਾਵਲ ਲੈ ਕੇ ਚਲਾ ਜਾਂਦਾ।
ਕੋਈ ਸਿਕਿਉਰਿਟੀ ਗਾਰਡ ਤੈਨਾਤ ਨਹੀਂ ਸੀਗਾ ਜੀ?
ਸਿਕਿਉਰਿਟੀ ਗਾਰਡ ਹੈ ਸੀ, ਬਾਬਾ ਜਾਂ ਬਜ਼ੁਰਗ ਹੈ, ਤੇ ਫਾਦਰ ਸਾਹਿਬ ਸਾਡੇ ਬਿਆਸ ਗਏ ਹੋਏ ਸੀ, ਤੇ ਜਿਹੜਾ ਚੌਂਕੀਦਾਰ ਉਹ 12-1 ਵਜੇ ਗੇੜਾ ਮਾਰ ਕੇ ਬਸ ਕੁਰਸੀ ਬੈਠਾ ਅੱਖ ਲੱਗ ਗਈ। ਜਦੋਂ 4 ਵਜੇ ਉੱਠਿਆ ਤਾਂ ਉਹ 19 ਤਰੀਕ ਨੂੰ ਲੱਦ ਕੇ ਜਾ ਰਹੇ ਸੀ, ਤੇ ਫਿਰ ਕੁਝ ਬੰਦੇ 8-10 ਸੀ, ਇਹ ਇਕੱਲਾ ਡਰ ਗਿਆ। ਇਹ ਵੀ ਚੀਜ਼।
ਕੀ ਇਹਨਾਂ ਕੋਲ ਹਥਿਆਰ ਵੀ ਦੱਸਿਆ ਜੀ ਚੌਕੀਦਾਰ ਨੇ?
ਹਾਂ, ਚੌਂਕੀਦਾਰ ਤਾਂ ਫਿਰ ਡਰ ਗਿਆ, ਬਜ਼ੁਰਗ ਬੰਦਾ ਸੀ ਤੇ ਉਹਨੇ ਦੇਖਿਆ ਨਹੀਂ, ਗੱਡੀਆਂ ਲੈ ਕੇ ਉਹਨੇ ਭਜਾ ਲਈਆਂ।
ਠੀਕ।
ਉਸ ਤੋਂ ਇਲਾਵਾ ਮੁਕੱਦਮਾ ਨੰਬਰ 40 ਮਿਤੀ 19/5/2022, ਜੁਰਮ 379 411 IPC, ਥਾਣਾ ਘੱਲ ਖੁਰਦ। ਮੁਕੱਦਮਾ ਨੰਬਰ 18 ਮਿਤੀ 29/1/2023, ਜੁਰਮ 395 442 380 457 455 IPC, 25 arms act, ਥਾਣਾ ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ। ਸੋ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਇਹਨਾਂ ਨੇ ਚੋਰੀਆਂ ਜਿਹੜੀਆਂ ਪਹਿਲਾਂ ਬਹੁਤ ਕੀਤੀਆਂ ਹੋਈਆਂ ਸੀ। ਕਈ ਮੁਕੱਦਮੇ ਟਰੇਸ ਸੀਗੇ ਤੇ ਕਈ ਮੁਕੱਦਮੇ ਨਹੀਂ ਵੀ ਟਰੇਸ ਸੀਗੇ। ਇਹ ਜਿਹੜਾ ਵੱਡਾ ਗਿਰੋਹ ਸੀਗਾ ਇਹਨਾਂ ਦਾ, ਵੱਡੇ ਲੈਵਲ ਦਾ ਗੈਂਗ ਸੀ। ਇਹ 'ਚ ਕੁੱਲ ਮਿਲਾ ਕੇ 9 ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ 6 ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਜਿੱਥੇ ਜਿੱਥੇ ਵੇਚਦੇ ਸੀਗੇ, ਉੱਥੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਚੋਰੀ ਦਾ ਸਮਾਨ। ਜਿਵੇਂ ਕਿ ਇੱਕ ਥਾਂ ਤੇ ਜਿੱਥੇ ਇਹਨਾਂ ਨੇ ਵੇਚਿਆ ਸੀਗਾ ਚੋਰੀ ਦਾ ਸਮਾਨ, ਉਹ ਉੱਥੇ ਰਵਿੰਦਰ ਸਿੰਘ ਦੀ ਉਹਦੀ ਆਪਦੀ ਸ਼ੈਲਰ, ਉਹਦਾ ਆਪ ਦਾ ਕੰਮ ਸੀਗਾ, ਬਾਸਮਤੀ ਰਾਈਸ ਦਾ ਖਰੀਦਣ ਦਾ, ਵੇਚਣ ਦਾ ਕੰਮ ਸੀ, ਜਿਹੜਾ ਕਿ ਆਦਮਪੁਰ ਦਾ ਰਹਿਣ ਵਾਲਾ ਦੱਸਿਆ ਤੁਹਾਨੂੰ। ਉਹਦੇ ਕੋਲੇ ਜਾ ਕੇ ਇਹਨਾਂ ਨੇ, ਠਾਣਾ ਸਿੰਘ ਹੋਣਾਂ ਨੇ ਤੇ ਬਾਕੀ ਦੋਸ਼ੀਆਂ ਨੇ ਜਾ ਕੇ ਵੇਚਿਆ ਸੀਗਾ, ਜਿਹੜਾ ਉਹਦੀ ਵੀ ਗ੍ਰਿਫਤਾਰੀ 6 ਜੂਨ ਨੂੰ ਪੈ ਚੁੱਕੀ ਹੈ।
ਜਿਹੜੇ ਇਹ 'ਚ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇੱਥੋਂ ਦਾ ਵੀ ਕੋਈ ਨਾਲ ਇਹਨਾਂ ਦੇ ਸੰਪਰਕ ਦੇ ਵਿੱਚ ਬੰਦਾ ਸੀਗਾ ਇਸ ਹਲਕੇ ਦਾ, ਇਸ ਏਰੀਆ ਦਾ?
ਹਾਂਜੀ, ਦੋਸ਼ੀ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਥੋਂ ਦਾ ਵੀ ਦੋਸ਼ੀ ਹੈਗੇ ਨੇ। ਉਹ ਹਜੇ ਡਿਸਕਲੋਜ਼ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ, ਕਿਉਂਕਿ ਹਜੇ ਉਹ ਭੱਜੇ ਹੋਏ ਨੇ, ਫਰਾਰ ਨੇ। ਉਹਨਾਂ ਦੀ ਗ੍ਰਿਫਤਾਰੀ ਵੀ ਜਲਦ ਕੀਤੀ ਜਾਊਗੀ ਤੇ ਡਿਸਕਲੋਜ਼ ਕੀਤਾ ਜਾਊਗਾ।
ਸਰ, ਇਹ ਕਿੰਨੀ ਜਗ੍ਹਾ ਤੋਂ ਗਰੋਹ ਕੰਮ ਕਰ ਰਿਹਾ ਜੀ?
ਇਹਨਾਂ ਦੀ ਸਭ ਤੋਂ ਪੁਰਾਣਾ ਮੁਕੱਦਮਾ ਜੀ 2017 ਦਾ ਹੈ ਜੀ। 2017 ਤੋਂ ਇਹ ਐਕਟਿਵ ਨੇ। ਉਸ ਤੋਂ ਪੁਰਾਣਾ ਇਹਨਾਂ ਦਾ ਬੈਕਗ੍ਰਾਉਂਡ ਜਿਹੜਾ ਉਹ ਕ੍ਰਾਈਮ ਬੈਕਗ੍ਰਾਉਂਡ ਨਹੀਂ ਹੈਗਾ ਔਨ ਰਿਕਾਰਡ। 17 ਤੋਂ ਲੈ ਕੇ ਹੁਣ ਤੱਕ ਦੀ ਇਹਨਾਂ ਦੀ ਚੋਰੀਆਂ ਦੀ ਵਾਰਦਾਤਾਂ ਸਾਹਮਣੇ ਆਈਆਂ।
ਇਹਨਾਂ ਦੀ ਉਮਰ ਕਿੰਨੀ ਹੈ ਸਰ ਜਿਹੜੇ ਇਹ ਚੋਰ ਨੇ?
ਇਹਨਾਂ ਦੀ 22 ਸਾਲ ਤੋਂ ਲੈ ਕੇ 35 ਸਾਲ ਤੱਕ ਦੀ ਉਮਰ।
ਇਹਨਾਂ ਨੂੰ ਸਰ ਤੁਸੀਂ ਟ੍ਰੇਸ ਕਰਕੇ ਸਰ ਪਕੜ ਲਿਆ, ਇਹਨਾਂ ਕੋਲ ਕੁਝ ਹੋਰ ਵੀ ਬਰਾਮਦ ਹੋਇਆ ਚੋਰੀ ਦਾ ਸਮਾਨ?
ਹਾਂਜੀ, ਇਹਨਾਂ ਦੀ ਪੁਲਿਸ ਰਿਮਾਂਡ ਜਿਹੜੀ ਅੱਜ ਲਿੱਤੀ ਗਈ ਹੈ, ਮੰਡੇ ਤੱਕ ਦੀ 2 ਦਿਨ ਦੀ ਪੁਲਿਸ ਰਿਮਾਂਡ ਹੋਰ ਮਿਲੀ ਹੈ। ਹੁਣ ਤੱਕ ਇਹਨਾਂ ਕੋਲੋਂ 170 ਗੱਟੇ ਬਾਸਮਤੀ ਤੇ 2 ਪਿਕਅਪ ਗੱਡੀਆਂ ਮਹਿੰਦਰਾ ਦੀਆਂ ਰਿਕਵਰ ਹੋ ਚੁੱਕੀ ਹੈ। ਹੋਰ ਵੀ ਰਿਕਵਰੀ ਇਹਨਾਂ ਕੋਲੋਂ ਕੀਤੀ ਜਾ ਰਹੀ ਹੈ। ਜਿੰਨੇ ਇਹਨਾਂ ਨੇ ਪਹਿਲਾਂ ਚੋਰੀਆਂ ਕੀਤੀਆਂ ਨੇ, ਉਸ ਸੰਬੰਧੀ ਪੁੱਛਗਿੱਛ ਕਰਕੇ ਜਿੰਨੀ ਰਿਕਵਰੀ ਵੱਧ ਤੋਂ ਵੱਧ ਕੀਤੀ ਜਾ ਰਹੀ ਹੈ, ਉਹ ਔਨ ਰਿਕਾਰਡ ਲਿਆ ਕੇ ਆਪ ਜੀ ਨੂੰ ਜਾਣੂ ਕਰਾਇਆ ਜਾਊ।
ਚੋਰੀ ਦਾ ਸਮਾਨ ਸਰ ਜਿੱਥੋਂ ਚੋਰੀ ਕਰਕੇ ਇਹ ਵੇਚਦੇ ਕਿੱਥੇ ਸਨ ਸਰ ਤੋਂ?
ਇਹ ਜਿੱਦਾਂ ਜੇ ਚਾਵਲ ਚੋਰੀ ਕਰਦੇ ਸੀਗੇ ਤਾਂ ਇਹ ਚਾਵਲ ਦੇ ਹੀ ਡੀਲਰ ਨੂੰ ਵੇਚਦੇ ਸੀਗੇ, ਜਿਹੜਾ ਕਿ ਅੱਗੇ ਉਹਨੂੰ ਲੀਗਲੀ ਕਿਤੇ ਸੇਲ ਕਰ ਦਿੰਦਾ ਸੀਗਾ। ਜਿੱਦਾਂ ਕਿ ਰਵਿੰਦਰ ਸਿੰਘ ਸਨ of Pawan Kumar, ਰਹਿਣ ਵਾਲਾ ਬੁੱਢਾ ਕਠਾਰ ਦਾ ਰਹਿਣ ਵਾਲਾ ਸੀਗਾ, ਪੁਲਿਸ ਸਟੇਸ਼ਨ ਆਦਮਪੁਰ, ਰੂਰਲ ਜਲੰਧਰ ਦਾ ਰਹਿਣ ਵਾਲਾ ਸੀ। ਉਹਨੂੰ ਇਹ ਚਾਵਲ ਚੋਰੀ ਕਰਕੇ ਆਏ ਸੀਗੇ, ਜਿਹੜੇ ਇਹਨਾਂ ਨੇ 18-19 ਦਰਮਿਆਨੀ ਰਾਤ ਨੂੰ ਇੱਥੋਂ ਚੋਰੀ ਕੀਤੇ ਸੀਗੇ। ਉਸੇ ਤਰੀਕੇ ਨਾਲ ਜਿਹੜੀਆਂ ਪ੍ਰੀਵੀਅਸ FIR ਇਹਨਾਂ ਦੀ ਆਇਡੈਂਟੀਫਾਈ ਹੋਈਆਂ ਨੇ, ਉਹਦੇ ਵਿੱਚ ਕਿਹੜੇ ਕਿਹੜਾ ਸਮਾਨ ਚੋਰੀ ਹੋਇਆ, ਉਹਨਾਂ ਨੂੰ ਜ਼ਿਲ੍ਹਿਆਂ ਦੇ ਵਿੱਚੋਂ FIR ਦਾ ਇਨਵੈਸਟੀਗੇਸ਼ਨ ਕਰਕੇ ਲੀਡ ਅਸੀਂ ਵੀ ਟਰੇਸ ਕਰਾਂਗੇ ਤੇ ਉਹ ਸੰਬੰਧਿਤ ਪੁਲਿਸ ਸਟੇਸ਼ਨ ਨੂੰ, ਜਿਨ੍ਹਾਂ ਦੇ ਕੋਲ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਨਾਂ ਨੂੰ ਵੀ ਜਾਣੂ ਕਰਵਾਇਆ ਜਾਊਗਾ ਤੇ ਰਿਕਵਰੀ ਕਰਾਈ ਜਾਊਗੀ।
ਜਿਹੜੇ ਦੋਸ਼ੀ ਫੜੇ ਗਏ ਜਿਹੜੇ ਦੋਸ਼ੀ ਫੜੇ ਗਏ ਨੇ ਸਰ, ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ ਤੇ ਇਹਨਾਂ ਦਾ ਆਪਸ ਵਿੱਚ ਤਾਲਮੇਲ ਕਿਵੇਂ ਹੋਇਆ ਸੀਗਾ ਜਿਹੜੀ?
ਇਹ ਦੋਸ਼ੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਇਹ ਸਿਰਫ 12ਵੀਂ ਪਾਸ ਨੇ ਮੋਸਟਲੀ। ਇਹਨਾਂ ਦੇ ਵਿੱਚੋਂ ਕੁਝ ਤਾਂ 6ਵੀਂ 7ਵੀਂ ਡ੍ਰੌਪ ਆਊਟ ਨੇ ਤੇ ਪੜ੍ਹੇ ਲਿਖੇ ਦੋਸ਼ੀ ਨਹੀਂ ਹੈਗੇ। ਇਹ ਤਾਂ ਜਿਹੜਾ ਹੈਗਾ ਸਿਰਫ ਇਹ ਚੋਰੀਆਂ ਕਰਨ ਦੇ ਆਦੀ ਸੀਗੇ 2017 ਤੋਂ ਲੈ ਕੇ ਹੁਣ ਤੱਕ।
ਨਸ਼ੇ ਦੇ ਵੀ ਆਦੀ ਨੇ ਇਹਨਾਂ ਦੇ?
ਇਹਨਾਂ ਦੇ ਵਿੱਚ ਜਿਹੜਾ ਮੁਲਜ਼ਮ ਥਾਣਾ ਸਿੰਘ ਹੈ, ਇਹਦੇ ਖਿਲਾਫ NDPS ਦੇ ਮੁਕੱਦਮੇ ਦਰਜ ਨੇ ਫਿਰੋਜ਼ਪੁਰ ਦੇ ਵਿੱਚ। ਉਹ ਨਸ਼ੇ ਆਪ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਤਾਂ ਨਾਰਕੋ ਟੈਸਟ ਕਰਾ ਕੇ ਪਤਾ ਚੱਲੂਗਾ, ਪਰ ਇਹ ਵੇਚਦਾ ਜ਼ਰੂਰ ਸੀ ਨਸ਼ੇ।
ਚਾਵਲਾਂ ਤੋਂ ਇਲਾਵਾ ਕੋਈ ਹੋਰ ਵੀ ਚੋਰੀਆਂ ਨੇ ਇਹਨਾਂ ਨੇ ਕੀਤੀਆਂ ਨੇ ਜਾਂ ਕੋਈ ਮੰਨੇ ਨੇ?
ਨਹੀਂ, ਚਾਵਲ ਤੇ ਕਣਕ ਇਹ ਮੋਸਟਲੀ ਇਹ ਇਸ ਤਰ੍ਹਾਂ ਦੀ ਚੋਰੀਆਂ ਕਰਕੇ ਪਿਕਅਪ ਦੇ ਵਿੱਚ ਲੋਡ ਕਰਵਾ ਕੇ ਰਾਤੋਂ ਰਾਤ ਲੈ ਜਾਂਦੇ ਸੀ।
ਜਿਹੜੀ ਗੱਡੀਆਂ ਬਰਾਮਦ ਹੋਈਆਂ ਨੇ, ਉਹਨਾਂ ਦੇ ਮਾਲਕਾਂ ਦਾ ਪਤਾ ਵੀ ਲੱਗਿਆ ਵੀ ਕਿੱਥੋਂ ਦੀਆਂ ਗੱਡੀਆਂ ਨੇ ਜਿਹੜੀ ਚੋਰੀ ਕੀਤੀਆਂ ਗਈਆਂ ਨੇ?
ਨਹੀਂ, ਗੱਡੀਆਂ ਚੋਰੀ ਦੀਆਂ ਕਿ ਨਹੀਂ, ਇਹ ਤਾਂ ਪਤਾ ਲੱਗੂਗਾ ਗੱਡੀਆਂ ਦੇ ਡਾਕੂਮੈਂਟਸ ਤੋਂ, ਜੋ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇੱਕ ਮੁਕੱਦਮਾ ਦਰਜ ਹੋਇਆ ਸੀ 45/2024 ਮਿਤੀ 19 ਮਈ 2024 ਨੂੰ। ਇਹ ਮੁਕੱਦਮਾ ਦਰਜ ਹੋਇਆ ਸੀਗਾ 457 ਤੇ 380 IPC ਦੇ ਵਿੱਚ। ਇਹਦੇ ਵਿੱਚ ਇੱਕ ਜਿਹੜਾ ਸ਼ੈਲਰ ਹੈਗਾ ਛਾਬੜਾ ਰਾਈਸ ਮਿਲ, ਜਿਹਦੇ ਓਨਰ ਹੈਗੇ ਨੇ ਅਨੀਸ਼ ਕੁਮਾਰ ਸਨ of Vijay Kumar, ਰਹਿਣ ਵਾਲੇ ਗਾਂਧੀ ਨਗਰ ਦੇ ਨੇ। ਉਹਨਾਂ ਵੱਲੋਂ ਬਿਆਨ ਦੇਣ ਤੇ ਚੋਰੀ ਦੇ ਸੰਬੰਧ ਮਸਲਾ FIR register ਹੋਈ ਸੀ। ਇਹ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈ ਗਈਆਂ। ਪੀਓ ਸਟਾਫ ਦੇ ਵਿੱਚ ASI ਰਤਨ ਅਤੇ SHO ਸਦਰ ਜਲਾਲਾਬਾਦ ਇੰਸਪੈਕਟਰ ਬਲਵੀਰ ਦੀ ਨਿਗਰਾਨੀ ਦੇ ਵਿੱਚ ਮਾਣਯੋਗ SSP ਸਾਹਿਬ ਨੇ ਜਿਹੜੀਆਂ ਟੀਮਾਂ ਤਿਆਰ ਕਰਕੇ ਵੱਖ-ਵੱਖ ਮੋਡਸ ਦੇ ਉੱਤੇ ਇਹਨਾਂ ਨੂੰ ਵਰਕ ਤੇ ਲਗਾਇਆ ਤੇ ਜਿਹਦੇ ਬੇਸਿਸ ਦੇ ਉੱਤੇ ਅਸੀਂ ਸੀਸੀਟੀਵੀ ਫੁਟੇਜ ਅਤੇ ਕਾਲ ਡਿਟੇਲਸ ਦੀ ਮਦਦ ਨਾਲ ਅਤੇ ਹੋਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਅਸੀਂ ਰਵਿੰਦਰ ਸਿੰਘ ਨੂੰ ਟਰੇਸ ਕਰਿਆ। ਰਵਿੰਦਰ ਸਿੰਘ ਸਨ of Pawan Kumar, ਜੋ ਕਿ ਬੁੱਢਾ ਕਠਾਰ ਦਾ ਪੁਲਿਸ ਸਟੇਸ਼ਨ ਆਦਮਪੁਰ ਜਲੰਧਰ ਦਾ ਰਹਿਣ ਵਾਲਾ ਹੈ, ਉਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ 6 ਜੂਨ ਨੂੰ ਉਹਦੀ ਅਰੈਸਟ ਪਾਈ ਗਈ। ਰਵਿੰਦਰ ਕੁਮਾਰ ਨੂੰ ਅਰੈਸਟ ਕਰਨ ਦੇ ਵਿੱਚ ਜਿਹੜੀ ਪੁਲਿਸ ਨੂੰ ਸਫਲਤਾ ਮਿਲੀ, ਉੱਥੇ ਨਹੀਂ ਪੁਲਿਸ ਰੁਕੀ। ਉਸ ਤੋਂ ਅੱਗੇ ਵੀ ਰਵਿੰਦਰ ਕੁਮਾਰ ਦੀ ਨਿਸ਼ਾਨਦੇਹੀ ਦੇ ਉੱਤੇ ਜਿਹੜੇ ਬੰਦੇ ਚੋਰੀ ਕਰਦੇ ਸੀ, ਜਿਵੇਂ ਕਿ ਠਾਣਾ ਸਿੰਘ ਸਨ of Pappu Singh ਨੂੰ ਅਰੈਸਟ ਕੀਤਾ ਗਿਆ, ਜਸਵਿੰਦਰ ਸਿੰਘ ਸਨ of ਰੂਪ ਲਾਲ ਨੂੰ ਅਰੈਸਟ ਕੀਤਾ ਗਿਆ, ਸੋਨੀ ਸਨ of Sethi Singh ਨੂੰ ਅਰੈਸਟ ਕੀਤਾ ਗਿਆ, ਲਵਪ੍ਰੀਤ ਸਿੰਘ ਸਨ of Jaswinder Singh ਨੂੰ ਅਰੈਸਟ ਕੀਤਾ ਗਿਆ ਅਤੇ ਦਵਿੰਦਰ ਸਿੰਘ ਪੁੱਤਰ ਡੇਵਿਡ ਸਿੰਘ ਨੂੰ ਵੀ ਅਰੈਸਟ ਕੀਤਾ ਗਿਆ। ਇਹ ਕੁੱਲ 6 ਦੋਸ਼ੀ ਜਿਹੜੇ ਹੈਗੇ ਨੇ ਹੁਣ ਤੱਕ ਇਹ ਅਰੈਸਟ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਗੈਂਗ ਸੀਗਾ ਤੇ ਵੱਖ-ਵੱਖ ਜਗ੍ਹਾ ਤੇ ਚੋਰੀਆਂ ਕਰਦਾ ਸੀ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਵੀ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਜਿਹੜੇ ਉਹ ਰੈਕੀ ਕਰਦੇ ਸੀ ਪਹਿਲਾਂ। ਜਿਹੜੀ ਵੀ ਇਹਨਾਂ ਨੂੰ ਜਗ੍ਹਾ ਸੂਟੇਬਲ ਲੱਗਦੀ ਸੀ, ਜਿਵੇਂ ਸ਼ੈਲਰ ਸੂਟੇਬਲ ਲੱਗਦਾ ਸੀ ਵੀ ਰਾਤ ਨੂੰ ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਠਾਣਾ ਸਿੰਘ ਉੱਥੇ ਰੈਕੀ ਕਰਕੇ ਆਪਣੇ ਬਾਕੀ ਟੀਮ ਮੈਂਬਰਸ ਨੂੰ ਤਿਆਰ ਕਰਕੇ ਉੱਥੇ ਕਾਰਵਾਈ ਪਾਉਂਦਾ ਸੀ। ਇਹਦੇ 'ਚ ਹੁਣ ਤੱਕ ਕੁੱਲ ਜਿਹੜੇ 6 ਦੋਸ਼ੀ ਗ੍ਰਿਫਤਾਰ ਹੋਏ ਨੇ, ਉਸ ਤੋਂ ਇਲਾਵਾ 3 ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਬਾਕੀ ਹੈ, ਜਿਹੜੇ ਕਿ ਉਹ ਵੀ ਟਰੇਸ ਹੋ ਚੁੱਕੇ ਨੇ ਤੇ ਉਹ ਵੀ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਗਈਆਂ ਹੋਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ। ਇਹ ਜਿਹੜੀ ਚੋਰੀ ਹੋਈ ਸੀਗੀ ਮਿਤੀ 18-19 ਦੀ ਦਰਮਿਆਨੀ ਰਾਤ ਨੂੰ ਜਿਹੜੀ ਚੋਰੀ ਹੋਈ ਸੀਗੀ, ਉਹਦੇ ਵਿੱਚ 305 ਬਾਸਮਤੀ ਦੇ ਗੱਟੇ ਚੋਰੀ ਹੋਏ ਸੀਗੇ। 105 ਸੀਗੇ ਉਹ 30 ਕਿਲੋ ਵਾਲੇ ਸੀ ਗੱਟੇ ਤੇ ਬਾਕੀ 200 ਗੱਟੇ ਸੀਗੇ ਉਹ 50 ਕਿਲੋ ਵਾਲੇ ਸੀਗੇ। ਜਿਹੜੀ ਕੁੱਲ ਰਿਕਵਰੀ ਹੋਈ ਹੈ ਉਹ ਹੋਈ ਹੈ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ, ਜਿਹਦੇ ਵਿੱਚ ਇਹ ਚੋਰੀ ਦਾ ਸਮਾਨ ਲੱਦ ਕੇ ਆਮ ਤੌਰ ਤੇ ਰਾਈਸ ਸ਼ੈਲਰਾਂ ਦੇ ਵਿੱਚ ਇਹ ਚੋਰੀ ਕਰਦੇ ਸੀਗੇ, ਗੋਡਾਊਨਸ ਦੇ ਵਿੱਚ ਚੋਰੀ ਕਰਦੇ ਸੀਗੇ। ਉਹ ਗੱਡੀਆਂ ਜਿਹੜੀਆਂ ਉਹ ਵੀ ਰਿਕਵਰ ਹੋ ਗਈਆਂ, ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਨੇ। ਤੇ ਜਿਹੜੀ ਚੋਰੀ ਹੋਏ ਚਾਵਲ ਸੀਗੇ 170 ਗੱਟੇ ਬਾਸਮਤੀ ਦੇ, ਉਹ ਵੀ ਚੋਰੀ ਹੋ ਗਏ, ਉਹ ਵੀ ਰਿਕਵਰ ਹੋ ਗਏ। ਅਤੇ ਇਹਦੇ ਵਿੱਚ ਜਿਹੜੇ ਆ ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ। ਇਹ ਸਾਰੇ ਦੋਸ਼ੀ ਡਿਸਟ੍ਰਿਕਟ ਫਿਰੋਜ਼ਪੁਰ, ਜੀਰਾ ਪੁਲਿਸ ਸਟੇਸ਼ਨ ਜੀਰਾ ਦੇ ਰਹਿਣ ਵਾਲੇ ਨੇ। ਇੱਕ ਦੋਸ਼ੀ ਜਿਹੜਾ ਰਵਿੰਦਰ ਹੈ, ਇਹ ਆਦਮਪੁਰ ਦਾ ਜਲੰਧਰ ਦਾ ਰਹਿਣ ਵਾਲਾ ਹੈ, ਜਲੰਧਰ ਰੂਰਲ ਦਾ। ਇਹਦੇ ਵਿੱਚ ਦੋਸ਼ੀ ਸੋਨੀ ਸਿੰਘ ਹੈ ਜਿਹੜਾ, ਉਹਦੇ ਖਿਲਾਫ ਪਹਿਲਾਂ 6 ਮੁਕੱਦਮੇ ਦਰਜ ਨੇ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਦਰਜ ਨੇ, ਜਿਵੇਂ ਕਿ ਮੋਗੇ ਦੇ ਵਿੱਚ 107 ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਬੱਧਨੀ ਕਲਾਂ। ਮੋਗੇ ਦੇ ਵਿੱਚ ਹੀ 114 ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਅਜੀਤਵਾਲ। ਜੀਰੇ ਫਿਰੋਜ਼ਪੁਰ ਦੇ ਵਿੱਚ ਸਿਟੀ ਜੀਰਾ ਦੇ ਵਿੱਚ 3 ਨੰਬਰ ਮੁਕੱਦਮਾ ਦਰਜ ਹੈ 2018 ਦਾ, 457, 380 ਚੋਰੀ ਦਾ। ਉਸ ਤੋਂ ਇਲਾਵਾ ਸਦਰ ਫਰੀਦਕੋਟ ਦਾ ਮੁਕੱਦਮਾ ਜਿਹੜਾ ਦਰਜ ਹੈ 195 ਨੰਬਰ 2021 ਦਾ। ਉਸ ਤੋਂ ਇਲਾਵਾ ਘੱਲ ਖੁਰਦ ਫਿਰੋਜ਼ਪੁਰ ਦਾ ਮੁਕੱਦਮਾ ਦਰਜ ਹੈ, ਮੁਕੱਦਮਾ ਨੰਬਰ 40 2022 ਦਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ 10 2019 ਦਾ 457, 379, 411 ਦਰਜ ਹੈ ਸਿਟੀ ਕੋਟਕਪੂਰਾ ਫਰੀਦਕੋਟ ਦਾ। ਉਸੇ ਤਰੀਕੇ ਨਾਲ ਜਿਹੜਾ ਦੋਸ਼ੀ ਥਾਣਾ ਸਿੰਘ ਹੈ, ਉਹਦੇ ਖਿਲਾਫ ਕੁੱਲ 9 ਮੁਕੱਦਮੇ ਪਹਿਲਾਂ ਦਰਜ ਨੇ, ਜਿਹੜੇ ਕਿ ਪ੍ਰੈਸ ਨੋਟ ਦੇ ਵਿੱਚ ਦਿੱਤੇ ਗਏ ਨੇ, ਜਿਵੇਂ ਕਿ ਸਿਟੀ ਜੀਰਾ ਦੇ ਵਿੱਚ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ, ਨਸ਼ੇ ਦੀ ਖਰੀਦੋ ਫਰੋਖਤ ਤੇ ਅੱਗੇ ਵੇਚਣ ਦਾ। ਜ਼ਿਲ੍ਹਾ ਮੋਗਾ ਦੇ ਵਿੱਚ ਵੀ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਹੈ। ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜ਼ਿਲ੍ਹਾ ਮੋਗਾ ਦੇ ਵਿੱਚ 457 380 107 ਨੰਬਰ 2017 ਦਾ ਮੁਕੱਦਮਾ ਦਰਜ ਹੈ। ਜ਼ਿਲ੍ਹਾ ਮੋਗਾ ਦੇ ਵਿੱਚ ਹੀ 114 ਨੰਬਰ ਮੁਕੱਦਮਾ ਦਰਜ ਹੈ 2017 379 411 ਚੋਰੀ ਦਾ। Zira city Zira police station ਦਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਮੁਕੱਦਮਾ ਦਰਜ ਹੈ 3 ਨੰਬਰ। ਸਿਟੀ ਜੀਰਾ ਦਾ ਹੀ 5 ਨੰਬਰ ਮੁਕੱਦਮਾ ਦਰਜ ਹੈ 2018 ਦਾ 457 ਚੋਰੀ ਦਾ। ਮੁਕੱਦਮਾ ਨੰਬਰ 26 2020 ਦਾ 379 ਬੀ 412 457 380 382 427 ਥਾਣਾ ਨੇਹੀਆਂ ਵਾਲਾ, ਜ਼ਿਲ੍ਹਾ ਬਠਿੰਡਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ 195 ਮਿਤੀ 25/10/2021 ਜੁਰਮ 307।